ਕੁਝ ਘਟਨਾਵਾਂ ਤੁਹਾਨੂੰ ਸੋਚਣ ਦੇ ਵਾਸਤੇ ਮਜਬੂਰ ਕਰਦੀਆਂ ਕਿ ਹੋ ਕੀ ਰਿਹਾ ਹੈ, ਸਮਾਜ ਦੇ ਵਿੱਚ ਕਿਹੋ ਜਿਹੇ ਵਰਤਾਰੇ ਵਾਪਰ ਰਹੇ ਨੇ। ਅੱਜ ਇੱਕ ਖਬਰ ਨੇ ਤੁਹਾਡੇ ਨਾਲ ਜੁੜਨ ਲਈ ਮਜਬੂਰ ਕਰਤਾ ਤੇ ਲੋਕਾਂ ਦੇ ਦੰਦ ਵੀ ਜੁੜਦੇ ਨੇ। ਕਾਰਨ, ਇੱਕ ਧੀ ਨੂੰ ਉਹਦੀ ਮਾਂ ਨੇ ਵਰਜਿਆ ਕਿ ਤੂੰ ਕੁੜੀਏ ਜੀਨ ਨਾ ਪਾਇਆ ਕਰ, ਸੋਹਣੀ ਨਹੀਂ ਲੱਗਦੀ। ਉਹਦਾ ਭਰਾ ਵੀ ਰੋਕਦਾ ਸੀ। ਕੁੜੀ ਨੂੰ ਸ਼ੌਂਕ ਸੀ ਕਿ ਜੀਨਸ ਪਾਉਣੀ ਹੈ, ਪਰਿਵਾਰ ਸੀ ਉਹ ਪਾਉਣ ਨਹੀਂ ਦਿੰਦਾ ਸੀ। ਤੇ ਫਿਰ ਉਹਨੇ ਉਸ ਘਟਨਾ ਨੂੰ ਅੰਜਾਮ ਦਿੱਤਾ ਜਿਹਦਾ ਸੋਚਿਆ ਨਹੀਂ ਜਾ ਸਕਦਾ। ਘਰੇ ਚੋਰੀ ਕੀਤੀ, ਗਹਿਣਾ ਗੱਟਾ ਚੱਕਿਆ, ਲੱਖਾਂ ਰੁਪਏ ਜਿਹੜੇ ਘਰੇ ਸੀ ਉਹ ਚੱਕੇ, ਮਾਂ ਦਾ ਕਤਲ ਕੀਤਾ, ਭਰਾ ਦਾ ਕਤਲ ਕੀਤਾ ਤੇ ਫਿਰ ਬਾਜ਼ਾਰ ਦੇ ਵਿੱਚ ਸਕੂਟੀ ਲੈ ਕੇ ਘੁੰਮਦੀ ਰਹੀ। ਹੈ ਨਾ ਜੀ, ਇਹ ਵਰਤਾਰਾ ਸੱਚਾ ਹੈ ਔਰ ਜਮਨਾ ਨਗਰ ਦੀ ਇਹ ਕਹਾਣੀ ਹੈ ਹਰਿਆਣੇ ਦੀ। ਮੇਰੇ ਸਾਹਮਣੇ ਡਿਟੇਲ ਹੈ ਤੇ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਆਜ਼ਾਦ ਨਗਰ ਦੇ ਵਿੱਚ ਰਹਿਣ ਵਾਲੀ ਆਜ਼ਾਦ ਖਿਆਲਾਂ ਦੀ ਇੱਕ ਕੁੜੀ, ਉਹਨੇ ਆਪਦੀ ਮਾਂ ਮੀਨਾ ਤੇ ਭਰਾ ਰਾਹੁਲ ਦਾ ਕਤਲ ਕੀਤਾ। ਉਦੋਂ ਬਾਅਦ ਦੇ ਵਿੱਚ ਉਹ ਕਿ ਕਿਸੇ ਨੂੰ ਸ਼ੱਕ ਨਾ ਹੋਵੇ ਘੁੰਮਦੀ ਰਹੀ, ਬਾਜ਼ਾਰਾਂ 'ਚ ਘੁੰਮਦੀ ਰਹੀ, ਆਸੇ-ਪਾਸੇ ਗੇੜੀਆਂ ਲਾਉਂਦੀ ਰਹੀ, ਪੂਰੀ ਤਰ੍ਹਾਂ ਤਿਆਰ ਹੋ ਕੇ। ਕਾਰਨ ਕਿ ਮਾਂ ਤੇ ਭਰਾ ਦੇ ਕਤਲ ਦੀ ਘਟਨਾ ਨੂੰ ਉਹ ਲੁੱਟ ਦੀ ਘਟਨਾ ਬਣਾ ਸਕੇ। ਕੱਲੀ ਨਹੀਂ, ਉਹਨੇ ਨਾਲ ਕ੍ਰਿਸ ਨਾਂ ਦੇ ਇੱਕ ਨੌਜਵਾਨ ਨੂੰ ਲਿਆ। ਕ੍ਰਿਸ ਉਹਦਾ ਚਚੇਰਾ ਭਰਾ ਲੱਗਦਾ ਹੈ। 18 ਸਾਲ ਦਾ ਉਹ ਨੌਜਵਾਨ, ਉਹਨੂੰ ਲਾਲਚ ਦਿੱਤਾ ਕਿ ਨਾਨੀ ਵਾਲਾ ਘਰ ਤੇਰੇ ਨਾਂ ਕਰਾ ਦਿਆਂਗੇ ਤੇ ਨਾਲੇ 50,000 ਰੁਪਈਆ ਦੇਵਾਂਗੇ। ਫੇਰ ਵਿਉਂਤ ਬਣੀ। ਇਹ ਕੁੜੀ ਦਾ ਨਾਂ Kajal ਹੈ। Kajal ਨੇ ਆਪਦੇ ਚਚੇਰੇ ਭਰਾ ਦੇ ਨਾਲ ਮਿਲ ਕੇ ਇਹ ਵਿਉਂਤ ਬਣਾਈ ਕਿ ਮਾਂ ਨੂੰ ਤੇ ਭਰਾ ਨੂੰ ਖਤਮ ਕਰ। 23 ਜੂਨ ਨੂੰ ਸਵੇਰੇ ਕੰਨਾਂ ਦੇ ਵਿੱਚ ਈਅਰਫੋਨ ਲਾ ਕੇ ਮੀਨਾ ਵੀਡੀਓ ਦੇਖ ਰਹੀ ਹੈ। ਅਚਨਚੇਤ ਕ੍ਰਿਸ ਪਹੁੰਚਦਾ ਹੈ ਤੇ ਉਹ ਇੱਕ ਕੱਪੜਾ ਮੀਨਾ ਦੇ ਮੂੰਹ ਤੇ ਸੁੱਟ ਦਿੰਦਾ ਹੈ ਤੇ ਉਹਦਾ ਗਲ ਘੁੱਟ ਦਿੰਦਾ ਹੈ। ਮੀਨਾ ਦੀ ਧੀ Kajal ਆਪਦੀ ਮਾਂ ਦੀਆਂ ਲੱਤਾਂ ਫੜ ਲੈਂਦੀ ਹੈ ਤਾਂ ਜੋ ਉਹ ਕਿਸੇ ਤਰੀਕੇ ਨਾਲ ਜ਼ੋਰ ਯਤਨ ਨਾ ਕਰ ਸਕੇ। ਮਾਂ ਦੀ ਮੌਤ ਹੋ ਜਾਂਦੀ ਹੈ। Kajal ਦਾ ਭਰਾ ਰਾਹੁਲ ਜਿਹੜਾ ਸ਼ੇਵ ਕਰਾਉਣ ਦੇ ਵਾਸਤੇ ਸੈਲੂਨ ਤੇ ਗਿਆ ਹੋਇਆ ਸੀ, ਜਦੋਂ ਉਹ ਵਾਪਸ ਮੁੜਦਾ ਹੈ ਤਾਂ ਕ੍ਰਿਸ ਉਹਦੇ ਸਿਰ ਦੇ ਵਿੱਚ ਰੌਡ ਮਾਰ ਕੇ ਉਹਨੂੰ ਉੱਥੇ ਹੀ ਮਾਰ ਦਿੰਦਾ ਹੈ। ਨਾਲ ਸਾਥ ਦਿੰਦੀ ਹੈ Kajal. ਦੋਵੇਂ ਰਲ ਕੇ ਕਤਲਾਂ 'ਚ ਵਰਤੇ ਕੱਪੜਿਆਂ ਨੂੰ ਨਹਿਰ 'ਚ ਸੁੱਟ ਦਿੰਦੇ ਆ ਤੇ ਰਾੜ ਨੇੜੇ ਦੇ ਇੱਕ ਪਾਰਕ 'ਚ। ਘਰੋਂ ਲਗਭਗ 14 ਲੱਖ ਦੇ ਗਹਿਣੇ ਤੇ ਹੋਰ ਕੀਮਤੀ ਸਮਾਨ ਗਾਇਬ ਕਰ ਦਿੰਦੇ ਆ। Kajal ਐਕਟਿਵਾ ਸਕੂਟਰ ਦੀ ਡਿੱਗੀ ਦੇ ਵਿੱਚ ਕੀਮਤੀ ਗਹਿਣੇ ਰੱਖ ਕੇ ਇਧਰ-ਉਧਰ ਘੁੰਮਦੀ ਰਹਿੰਦੀ ਹੈ ਤੇ ਕ੍ਰਿਸ ਪਹੁੰਚ ਜਾਂਦਾ ਹੈ ਰਿਸ਼ੀਕੇਸ਼। ਹੌਲੀ-ਹੌਲੀ ਪੁਲਿਸ ਨੂੰ ਜਦੋਂ ਸ਼ੱਕ ਹੁੰਦਾ ਹੈ ਤੇ ਫਿਰ ਉਹ ਸਖਤੀ ਨਾਲ ਪੁੱਛਗਿੱਛ ਕਰਦੇ ਆ ਤੇ ਕਹਾਣੀ ਉਧੜ ਕੇ ਸਾਹਮਣੇ ਆ ਜਾਂਦੀ ਹੈ। ਹੁਣ Kajal ਤੇ ਕ੍ਰਿਸ਼ ਦੋਵਾਂ ਦੀ ਰਾਸ਼ੀ ਇੱਕੋ ਹੀ ਹੋਊਗੀ ਤੇ ਹਾਲਤ ਵੀ ਦੋਵਾਂ ਦੀ ਇੱਕੋ ਜਿਹੀ ਹੋਣੀ ਹੈ। 27 ਸਾਲ ਦੀ Kajal ਤੇ 18 ਸਾਲ ਦਾ ਕ੍ਰਿਸ ਦੋਵੇਂ ਹੁਣ ਦੋ ਕਤਲਾਂ ਦੇ ਕੇਸ ਦੇ ਵਿੱਚ ਯਮੁਨਾਨਗਰ ਪੁਲਿਸ ਨੇ ਨਾਮਜ਼ਦ ਕੀਤੇ ਹੈ। ਅੱਗੇ ਕਾਰਵਾਈ ਹੋਊਗੀ, ਗਾਹਾਂ ਕੀ ਹੋਊਗਾ, ਇਹ ਸੋਚਣ ਵਾਲੀ ਗੱਲ ਹੈ। ਪਰ ਸਾਡੇ ਸਮਾਜ ਦੇ ਵਿੱਚ ਵਰਤਾਰੇ ਕਿਹੋ ਜਿਹੇ ਵਾਪਰ ਰਹੇ ਨੇ? ਮਾਪੇ ਜੇ ਧੀਆਂ ਨੂੰ ਕਿਸੇ ਗੱਲੋਂ ਵਰਜਦੇ ਨੇ ਤੇ ਗੱਲ ਕਤਲਾਂ ਤੱਕ ਪਹੁੰਚ ਰਹੀ ਹੈ, ਇਹ ਜ਼ਰੂਰ ਸੋਚਣ ਵਾਲੀ ਗੱਲ।